ਜਿਹੜਾ ਇਸ ਵਿਧਾਨ ਸਭਾ ਦਾ ਸਪੀਕਰ ਕਹਿੰਦਾ ਇਹ ਵਿਹਲੜ ਲੋਕ ਤੁਰੇ ਫਿਰਦੇ ਨੇ, ਤੇ ਮਾਨ ਸਾਹਿਬ ਉਦੋਂ ਵੀ ਗਾਹਾਂ ਤੁਰਿਆ ਫਿਰਦਾ ਕਿ ਕਿਸਾਨੀ ਮੰਗਾਂ ਤੇ ਤਾਂ ਲੜਦੇ ਹੀ ਲੜਦੇ ਨੇ ਇਹ। ਇਹ ਸੱਸ ਨੂੰਹਾਂ ਦੇ ਰੌਲੇ 'ਚ ਵੀ ਆ ਜਾਂਦੇ ਨੇ, ਇਹ ਛੋਟੇ ਛੋਟੇ ਮਸਲਿਆਂ 'ਚ ਆ ਜਾਂਦੇ ਨੇ, ਇਹ ਪੈਰਲਲ ਸਰਕਾਰਾਂ ਚਲਾਉਂਦੇ ਨੇ। ਭਲਾ ਮਾਨ ਸਾਹਿਬ, ਸਾਨੂੰ ਇਹ ਦੱਸ ਵੀ ਇਹ ਸਕੂਲ ਦੇ ਵਿੱਚ ਬੱਚੇ ਕਿਹਦੇ ਪੜ੍ਹਦੇ ਆ? ਇੱਕ ਤੱਥ ਤੇਰੇ ਸਾਹਮਣੇ ਲਿਖਤੀ ਹੈ, ਆਹ ਤਾਂ ਡੀਸੀ ਦੀ ਰਿਪੋਰਟ ਹੈ ਨਾ ਬਈ। ਤੂੰ ਸਾਡੀ ਗੱਲ ਤਾਂ ਨਾ ਮੰਨੇ, ਤੂੰ ਸਾਡਾ ਹੱਥ ਲਿਖਤਾ ਨਾ ਮੰਨੇ, ਸਾਡਾ ਪਰਚਾ ਤਾਂ ਨਾ ਮੰਨੇ, ਤੂੰ ਇਹ ਗੱਲ ਨੂੰ ਇਨਕਾਰ ਕਰ ਸਕਦਾ ਹੈ ਵੀ ਜਿਹੜਾ ਮਾਨਸਾ ਦਾ ਬੀਐਡ ਦਾ ਕਾਲਜ ਹੈ, ਉੱਥੇ ਡੰਮੀ ਐਡਮਿਸ਼ਨਾਂ ਹੁੰਦੀ। ਇਹ ਕੋਈ ਲੁਕੀ ਛਿਪੀ ਗੱਲ ਹੈ ਤੇਰੇ ਕੋਲ? ਇੱਥੇ ਇੱਕ ਪਿੱਛੇ ਪੁਲਿਸ ਵਾਲਾ ਖੜਾ ਹੈ, ਉਹ ਸਾਡਾ ਤਾਂ ਦੱਸ ਰਿਹਾ ਵੀ ਕੌਣ ਕੌਣ ਆਏ ਨੇ, ਸਾਡੀਆਂ ਫੋਟੋਆਂ ਵੀ ਲਈ ਜਾਂਦਾ। ਉਹਨੇ ਕਦੇ ਇਹ ਜਿਹੜਾ ਮਾਨਸਾ ਦੇ ਵਿੱਚ ਬੀਐਡ ਦਾ ਸਕੂਲ ਹੈ, ਉਹਦੇ ਚ ਐ ਨਹੀਂ ਦੱਸਿਆ ਵੀ ਬੱਚੇ ਇੱਥੇ ਹੈ ਨਹੀਂ, ਐਡਮਿਸ਼ਨਾਂ ਰਜਿਸਟਰ ਇੰਨੀਆਂ ਦਿਖਾਈ ਜਾਂਦਾ ਹੈ ਤੇ ਬੀਐਡ ਕਰਕੇ ਨਿਕਲੇ ਹੋਏ ਬੱਚਿਆਂ ਦੀਆਂ ਡਿਗਰੀਆਂ ਵੰਡੀ ਜਾਂਦਾ ਹੈ। ਇਸ ਗੱਲ ਦਾ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ। ਤੁਹਾਡੇ ਉਹ ਜੰਤਰ ਜਿਹੜੇ ਕਿਹੜੇ ਕੀ ਕਹਿੰਦੇ ਹੁੰਦੇ ਨੇ ਭਾਈ, ਉਹ ਸੈਟੇਲਾਈਟ, ਸੈਟੇਲਾਈਟ ਨੇ ਐ ਤਾਂ ਦੱਸਦਾ ਵੀ ਪਰਾਲੀ ਚ ਅੱਗ ਲੱਗੀ ਹੋਈ ਫਲਾਣੇ ਖੇਤ 'ਚ। ਉਹ ਲੱਗੀ ਹੋਈ ਪਿਛਲੇ ਸਾਲ ਦੀ ਹੈ। ਉਸ ਸਾਲ ਉਹ ਖੇਤ 'ਚ ਮੱਕੀ ਸੀ, ਜੀਰੀ ਬੀਜੀ ਨਹੀਂ। ਉਹ ਸੈਟੇਲਾਈਟ ਦੱਸੀ ਜਾਂਦਾ, ਕਹਿੰਦਾ ਤਾਂ ਜੀਰੀ ਪਰਾਲੀ ਨੂੰ ਅੱਗ ਲਾਈ ਹੈ। ਉਹ ਕਹਿੰਦਾ ਭਰਾਵਾ ਪਿਛਲੇ ਸਾਲ ਵਾਲੀ ਤਾਂ ਨਹੀਂ ਕਿਤੇ ਕੱਢ ਲੈ, ਉਹ ਪਿਛਲੇ ਸਾਲ ਵਾਲੀ ਬੋਲੀ ਜਾਂਦਾ। ਤੇਰੇ ਆਹ ਤੈਨੂੰ ਪਤਾ ਨਹੀਂ ਲੱਗ ਰਿਹਾ ਵੀ ਚੌਕੇ ਸਕੂਲ ਦੇ ਵਿੱਚ ਕੀ ਘਟਨਾ ਹੈ, ਕੀ ਵਾਪਰੀ ਹੈ। ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਹੋਇਆ ਹੈ, ਰਾਧੇ ਰਾਧੇ ਕ੍ਰਿਸ਼ਨਾ ਸੇਵਾ ਸਮਿਤੀ ਵਾਲੇ 30% ਸਕੂਲ ਜਿਹੜਾ ਖਰਚਾ ਕਰਨਾ ਇਹਨਾਂ ਨੇ, ਉਹ ਲੋਕਾਂ ਤੋਂ ਪੈਸਾ ਲੈ ਕੇ ਦਿਖਾਉਂਦੇ ਨੇ। ਉਹ ਲੋਕਾਂ ਤੋਂ ਨਹੀਂ, ਉਹ ਆਪਦੀ ਟੈਕਸ ਬਚਾਉਣ ਦੀ ਖਾਤਰ ਆਪਦੀ ਆਮਦਨ ਚੋਂ ਸ਼ੋਅ ਕਰਦੇ ਨੇ ਕਿ 30% ਪੈਸਾ ਅਸੀਂ ਨੇ ਵਿੱਦਿਆ 'ਚ ਲਾਤਾ। ਕਾਗਜ਼ਾਂ 'ਚ ਹੀ ਦਿਖਾਉਂਦੇ ਨੇ, ਧੇਲਾ ਨਹੀਂ ਲਾਉਂਦੇ। 70% ਜਿਹੜੀ ਸਰਕਾਰ ਦਿੰਦੀ ਹੈ, ਉਹਦੇ ਚੋਂ ਤਕਰੀਬਨ 37 ਲੱਖ ਰੁਪਈਆ ਇੱਕ ਮਹੀਨੇ ਦਾ ਬਣਦਾ ਹੈ। 37 ਲੱਖ ਦੇ ਵਿੱਚੋਂ 27 ਲੱਖ ਰੁਪਈਆ ਸਰਕਾਰ ਦਾ ਤੇ 10 ਲੱਖ ਰੁਪਈਆ ਇਹਨਾਂ ਨੇ ਪਾਉਣਾ ਹੁੰਦਾ ਇੱਕ ਮਹੀਨੇ 'ਚ। ਉਹ 27 ਲੱਖ ਦੇ ਵਿੱਚੋਂ 15 ਲੱਖ ਰੁਪਈਆ ਹੀ ਲਾਇਆ ਜਾਂਦਾ ਹੈ। 12 ਲੱਖ ਰੁਪਈਆ ਉਹ ਬੱਚਿਆਂ ਦੀ ਜਿਹੜੀ ਸਹੂਲਤ ਦੇਣੀ ਹੈ, ਵਰਦੀਆਂ ਦੇਣੀਆਂ ਨੇ, ਬੈਗ ਦੇਣੇ ਨੇ, ਜਾਂ ਜਿਹੜੀਆਂ ਟੀਚਰਾਂ ਨੂੰ ਤਨਖਾਹਾਂ ਦੇਣੀਆਂ ਨੇ, ਉਹ ਚੋਂ ਕੱਟਿਆ ਜਾਂਦਾ। ਕੀ ਮਾਨ ਸਾਹਿਬ ਤੈਨੂੰ ਇਹ ਪਤਾ ਨਹੀਂ ਕਿ ਜਿਹੜੇ ਟੀਚਰਾਂ ਦੀ ਡਾਕੂਮੈਂਟ ਦੇ ਵਿੱਚ ਤਨਖਾਹ 31,000 ਹੈ, ਉਹ ਟੀਚਰਾਂ ਨੂੰ 8,000 ਰੁਪਏ ਦਿੱਤਾ ਜਾ ਰਿਹਾ ਹੈ?
ਕੀ ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜੇ ਟੀਚਰਾਂ ਦੀ ਤਨਖਾਹ ਡਾਕੂਮੈਂਟ ਦੇ ਵਿੱਚ ਕਾਗਜ਼ਾਂ 'ਚ 41,000 ਰੁਪਇਆ ਲਿਖਾਈ ਹੋਈ ਹੈ, ਸ਼ੋਅ ਕੀਤੀ ਹੈ, ਉਹਨਾਂ ਨੂੰ ਸਿਰਫ 10,000 ਰੁਪਇਆ ਦਿੱਤਾ ਜਾ ਰਿਹਾ? ਇਹਨਾਂ ਗੱਲਾਂ ਦਾ ਤੈਨੂੰ ਪਤਾ ਨਹੀਂ? ਇਹ ਕਿੱਧਰ ਗਏ ਨੇ ਪੈਸੇ, ਤੈਨੂੰ ਇਸ ਗੱਲ ਦਾ ਪਤਾ ਨਹੀਂ? ਫਿਰ ਕੀ ਤੇਰੇ ਬੰਦਿਆਂ ਦੀ ਹਿੱਸੇਦਾਰੀ ਹੈ? ਤੇਰੇ ਐਮਐਲਏ ਹਿੱਸੇਦਾਰ ਨੇ, ਤੇਰੇ ਅਫਸਰ ਹਿੱਸੇਦਾਰ ਨੇ। ਭ੍ਰਿਸ਼ਟਾਚਾਰ ਦਾ ਐਡਾ ਵੱਡਾ ਫਰਾਡ ਛੁਪਾਉਣ ਦੀ ਖਾਤਰ ਤੂੰ ਡਾਂਗਾਂ ਕਿਹਨਾਂ ਦੇ ਮਾਰ ਰਿਹਾ ਬਈ? ਉਹਨਾਂ ਲੋਕਾਂ ਦੇ ਜਿਹੜੇ ਇਹ ਆਵਾਜ਼ ਬੁਲੰਦ ਕਰਨ ਆ ਰਹੇ, ਜਿਹੜੇ ਦੱਸ ਰਹੇ ਨੇ ਕਿ ਇਹ ਸਕੂਲ ਦੇ ਵਿੱਚ ਆ ਘਪਲੇ ਹੋ ਰਹੇ ਨੇ, ਜਿਹੜੇ ਦੱਸ ਰਹੇ ਨੇ ਬੱਚਿਆਂ ਦੀਆਂ ਸਹੂਲਤਾਂ ਖਾ ਰਿਹਾ ਪਵਨ ਕੁਮਾਰ, ਉਹਨਾਂ ਨੂੰ ਟਰਮੀਨੇਟ ਕਰ ਰਹੇ ਹੈ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਰਹੇ ਹੈ। ਜਿਹੜੇ ਉਹਨਾਂ ਦੇ ਹਮਾਇਤੀ ਨੇ ਤੇ ਉਹਨਾਂ ਦੇ ਵੀ ਡਾਂਗਾਂ ਮਾਰ ਮਾਰ ਕੇ ਬਦਲੇ ਲੈ ਰਹੇ। ਕਿਤੇ ਰੜਕ ਹੋਰ ਪੈਂਦੀ ਹੋਣੀ ਬਾਈ, ਟੱਕਰ ਲਈ ਸਾਨੂੰ ਜਦੋਂ ਮਰਜ਼ੀ, ਤੇਰੇ ਕੋਲ ਹੀ ਅਸੀਂ, ਦੇਖ ਲਈ ਤੂੰ, ਅਜੇ ਪਏ ਨੇ ਤੇਰੇ ਸਾਲ, ਸਾਡੇ ਨਾਲ ਹੋ ਜੀ ਨਾ। ਅਸੀਂ ਤਾਂ ਹਮਾਇਤ ਤੇ ਆਏ ਆ। ਜਿਨ੍ਹਾਂ ਦਾ ਮਸਲਾ ਸਕੂਲ ਦੇ ਅਧਿਆਪਕਾਂ ਦਾ, ਉਹ ਸਾਰੇ ਰਿਹਾ ਕਰਤੇ ਇੱਕ ਰੱਖਿਆ, ਤੇ ਸਾਡੇ ਵਾਲੇ ਜਿਹੜੇ 25 24 ਜਿਹੜੇ ਹਮਾਇਤੀ ਗਏ ਤੇ ਉਹ ਤਾਂ ਜੇਲ੍ਹਾਂ 'ਚ ਡੱਕਤੇ, ਉਹਨਾਂ ਤੇ ਵੀ ਆਦਰ ਸਕੂਲ ਵਾਲੇ ਪਰਚੇ ਨਹੀਂ ਪਾਏ, ਉਹ ਤਾਂ ਪਾਈ ਪਾਏ ਹੋਣਗੇ, ਦੂਜੇ ਹੋਰ ਪਾਏ। ਆਹ ਦਿਖਾ ਰਹੀ ਹੈ ਭਗਵੰਤ ਮਾਨ ਸਰਕਾਰ। ਭਗਵੰਤ ਮਾਨ ਸਰਕਾਰ ਨੂੰ ਸ਼ਾਇਦ ਇਹ ਭੁਲੇਖਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਬੀਜੇਪੀ ਦੀ ਤਰਜ਼ ਤੇ ਦੱਬਣਾ, ਕਿਉਂਕਿ ਅੱਜ ਮਾਨਸਾ ਦੇ ਵਿੱਚ ਸਾਡੀਆਂ ਸੰਯੁਕਤ ਮੋਰਚੇ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਲਗਭਗ ਇਸ ਖੇਤਰ 'ਚ ਸਰਗਰਮ ਨੇ, ਮਾਨਸਾ ਏਰੀਏ 'ਚ ਸਾਰੀਆਂ ਇੱਥੇ ਹਾਜ਼ਰ ਨੇ, ਤੇ ਅਸੀਂ ਸੰਯੁਕਤ ਮੋਰਚੇ ਵੱਲੋਂ ਕਦੇ ਵੀ ਕਿਸੇ ਗੱਲ ਤੇ ਕੁਤਾਹੀ ਨਹੀਂ ਕੀਤੀ, ਹਰ ਪ੍ਰੋਗਰਾਮ ਦਿੰਦੇ ਹਾਂ। ਪਹਿਲਾਂ ਜਿਹੜਾ ਕੌਮੀ ਖੇਤੀ ਚੌਕਟਾ ਆਇਆ ਤੇਰਾ, ਉਹਦਾ ਵਿਰੋਧ ਕੀਤਾ। ਜਿਹੜੀ ਹੁਣੀ ਫ੍ਰੀ ਟ੍ਰੇਡ ਵਾਲੀ ਆਈ ਹੈ ਤੇਰੀ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਤੇ ਚਾਹੋ ਕਿ ਸਕੂਲ ਦੇ ਵਿੱਚ ਵਧੀਕੀ ਹੋ ਰਹੀ, ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਬੱਚਿਆਂ ਦੀ ਵਿੱਦਿਆ ਦਾ ਸਵਾਲ ਹੈ। ਕਹਿੰਦੇ ਵੀ ਇਹ ਆ ਜਿਹੜੀਆਂ ਕੁੜੀਆਂ ਨੇ, ਅਧਿਆਪਕ ਕੁੜੀਆਂ, ਇਹ ਵਿੱਦਿਆ ਦਾ ਨੁਕਸਾਨ ਕਰ ਰਹੀਆਂ ਨੇ, ਤੁਹਾਡਾ ਧਰਨਾ ਨਹੀਂ ਇੱਥੇ ਲੱਗਣਾ ਚਾਹੀਦਾ। ਗੁਰਮੇਲ ਫਾਇਦਾ ਕਰ ਰਿਹਾ ਵਿੱਦਿਆ ਦਾ ਬਈ? ਆ ਪਵਨ ਕੁਮਾਰ ਜਿਹੜਾ ਸਰਕਾਰੀ ਅਫਸਰ ਹੈ, ਉਹ ਇੱਕ ਪਾਸੇ ਅਫਸਰ ਲੱਗਿਆ ਹੋਇਆ ਹੈ, ਉਹਦੇ ਘਰ ਵਾਲੀ ਵੀ ਹਸਪਤਾਲ ਦੀ ਮੁਲਾਜ਼ਮ ਹੈ, ਉਹਨਾਂ ਨੂੰ ਠੇਕਾ ਕਿਵੇਂ ਦਿੱਤਾ ਬਈ? ਉਹਦਾ ਭਰਾ ਹੈ ਵਿੱਚ ਸੁਸਾਇਟੀ ਦੇ, ਤਿੰਨੇ ਪਰਿਵਾਰ ਦੇ ਮੈਂਬਰ ਨੇ। ਰਾਧੇ ਕ੍ਰਿਸ਼ਨਾ ਸੇਵਾ ਸੰਮਤੀ, ਪਤਾ ਨਹੀਂ ਇਹੋ ਜਿਹਾ ਕੁਛ ਉਹਦਾ ਨਾਂ ਹੈ ਸੋਸਾਇਟੀ ਦਾ, ਤੇ ਉਹਦੇ ਇਹ ਪਰਿਵਾਰਕ ਮੈਂਬਰ ਤਿੰਨੇ ਨੇ। ਨਾਂ ਕ੍ਰਿਸ਼ਨ ਦਾ ਵਰਤਾ ਜਾ ਰਿਹਾ, ਰਾਧੇ ਦਾ ਵਰਤਾ ਜਾ ਰਿਹਾ। ਪਾਪ ਦੀ ਪੰਡ ਭੰਨੀ ਜਾ ਰਹੀ ਹੈ ਤੇ ਉੱਥੇ ਬੱਚਿਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ, ਬੱਚਿਆਂ ਦੇ ਅਧਿਕਾਰ ਖਾਏ ਜਾ ਰਹੇ ਨੇ। ਜਿਹੜੇ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ। ਇਹ ਸਰਕਾਰ ਆ ਵੀ ਆਹੀ ਬਦਲ ਕਹਿੰਦੇ ਹੋ ਤੁਸੀਂ। ਇਸ ਕਰਕੇ ਇਹ ਬਹੁਤ ਵੱਡੀ ਜਿਹੜੇ ਹੁਣ ਤੁਸੀਂ ਦਿਖਾਇਆ ਉੱਥੇ 5 ਤਰੀਕ, 5 ਤਰੀਕ ਨੂੰ ਇਹਨਾਂ ਕੁੜੀਆਂ ਨੂੰ ਤੁਸੀਂ ਚੱਕਿਆ। 5 ਤਰੀਕ ਨੂੰ ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਫਾਜ਼ਿਲਕਾ ਨੂੰ ਜਾ ਰਹੇ ਸੀ, ਕਹਿੰਦੇ ਵੀ ਥਾਣੇ ਮੂਹਰੇ ਧਰਨਾ ਲੱਗ ਗਿਆ, ਆਪਣੇ ਕੁਝ ਬੰਦੇ, ਕੁਝ ਅਧਿਆਪਕ ਉੱਥੇ ਗਏ ਨੇ। ਜਾਂਦੇ ਜਾਂਦੇ ਅਸੀਂ ਵੀ ਉੱਥੇ ਗਏ, 50 ਕੁ ਬੰਦੇ ਸੀ, ਕੁਝ ਕੁੜੀਆਂ ਸੀ, ਦੋ ਚਾਰ ਕੁੜੀਆਂ ਹੋਣਗੀਆਂ। ਉਹਨਾਂ ਤੇ ਜਦੋਂ ਜ਼ਬਰ ਢਾਹਿਆ ਇਹਨਾਂ ਨੇ, ਕਿਉਂਕਿ ਸਾਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਕੁਝ ਵਾਪਰਨ ਵਾਲਾ। ਅਸੀਂ 5 ਕੁ ਮਿੰਟ ਪਹਿਲਾਂ ਹੀ ਉੱਥੋਂ ਨਿਕਲੇ ਆ, ਮੈਂ ਤੇ ਝੰਡਾ ਸਿੰਘ। ਜਿਹੜਾ ਉੱਥੇ ਜ਼ਬਰ ਢਾਹਿਆ ਇਹਨਾਂ ਤੇ, ਡਾਂਗਾਂ ਮਾਰੀਆਂ ਨੇ। ਪਹਿਲਾਂ ਤਾਂ ਚੱਕਣ ਵੇਲੇ ਉੱਥੇ ਇੱਕ ਬਜ਼ੁਰਗ ਬੰਦੇ ਨੂੰ, ਇੱਕ ਬਜ਼ੁਰਗ ਔਰਤ ਨੂੰ, ਇੱਕ 1.25 ਸਾਲ ਦੀ ਬੱਚੀ ਨੂੰ ਤੇ ਉਹਦੀ ਮਾਂ ਨੂੰ ਫੜ ਕੇ ਜੇਲ੍ਹ 'ਚ ਤੰਨਤਾ। ਤੇ ਫਿਰ ਉੱਥੇ ਉਹ ਕੁੜੀਆਂ ਤੇ ਕਿਵੇਂ ਤੁਸੀਂ ਸ਼ਰੇਆਮ ਨੰਗਾ ਚਿੱਟਾ ਜ਼ਬਰ ਕੀਤਾ, ਗਾਲਾਂ ਵੀ ਕੱਢੀਆਂ ਨੇ ਡਿਊਟੀ 'ਚ ਵੀ। ਉਹਦਾ ਨਾਂ ਹੁਣ ਮੇਰੇ ਨਾਂ ਨਾਲ ਹੀ ਜੁੜਦਾ ਉਹਦਾ, ਜੋਗਿੰਦਰ ਸਿੰਘ ਮੇਰੇ ਵਾਲਾ ਹੀ ਹੈ। ਉਹ ਬਾਈ ਸੂ ਪਤਾ ਨਹੀਂ ਕਿੱਥੋਂ ਕਿੱਧਰੋਂ ਆਇਆ ਉਹ। ਉਹਦੇ ਦਿਮਾਗ 'ਚ ਇੱਕ ਕੀੜਾ ਹੈ ਕਿ ਮੈਂ ਥਾਣੇਦਾਰ। ਉਹ ਥਾਣੇਦਾਰ ਤਾਂ ਸ਼ੇਰਾ ਤੋਂ ਪਹਿਲਾਂ ਬਹੁਤ ਆ ਕੇ ਜੰਮ ਕੇ ਮਰ ਗਏ। ਥਾਣੇਦਾਰ ਬਹੁਤ ਆਉਂਦੇ ਨੇ। ਥਾਣੇਦਾਰੀ ਤਾਂ ਤੈਨੂੰ ਕਿਸੇ ਦਾ ਦਿੱਤਾ ਹੋਇਆ ਸਟਾਰ ਆ। ਤੈਨੂੰ ਮਿੱਤਰਾ ਕਿਸੇ ਨੇ ਦਿਹਾੜੀ ਤੇ ਨਹੀਂ ਲੈ ਕੇ ਜਾਣਾ ਜਿੱਦੇ ਤੂੰ ਫਸ ਗਿਆ। ਤੈਨੂੰ ਦਿਹਾੜੀ ਤੇ ਜਾਣਾ ਪਿਆ ਕਰਨਾ, ਦਿਹਾੜੀ ਤੇ ਨਹੀਂ ਕੋਈ ਲੈ ਕੇ ਜਾਂਦਾ ਇਹੋ ਜਿਹੇ ਬੰਦੇ ਨੂੰ। ਤੇ ਸਮਾਜ ਦੇ ਵਿੱਚ ਤੇਰੇ ਵਰਗੇ ਦੇ ਬਾਈਕਾਟ ਹੁੰਦੇ ਹੁੰਦੇ ਆ। ਤੇ ਇਸ ਕਰਕੇ ਜਿਹੜਾ ਉਹ ਜ਼ਬਰ ਕੀਤਾ ਉਹਨੇ ਜਾ ਕੇ ਕੁੜੀਆਂ ਦੇ ਗਾਲਾਂ ਕੱਢੀਆਂ ਨੇ, ਇਹ ਅਸੀਂ ਮਾਨਸਾ ਦੇ ਲੋਕਾਂ ਨੂੰ, ਮਾਨਸਾ ਦੇ ਸ਼ਹਿਰ ਵਾਸੀਆਂ ਨੂੰ ਦੱਸਣ ਆਏ ਕਿ ਭਾਈ ਆਹ ਸਮਾਜ ਦੇ ਗੰਦੇ ਕੀੜੇ ਜਿਹੜੇ ਸਮਾਜ ਦੇ ਵਿੱਚ ਪੈਸੇ ਨਾਲ ਤਾਂ ਬਹੁਤ ਵੱਡੇ ਦਿਖ ਰਹੇ ਨੇ, ਕਿਰਦਾਰ ਪੱਖੋਂ ਇੰਨੇ ਮਾੜੇ ਨੇ ਕਿ ਉਹ ਬੱਚਿਆਂ ਦੇ ਅਧਿਕਾਰਾਂ ਨੂੰ ਉਹਨਾਂ ਦੇ ਉੱਤੇ ਡਾਕੇ ਮਾਰ ਕੇ, ਮੈਨੇਜਮੈਂਟ ਨਾਲ ਮਿਲ ਕੇ, ਅਫਸਰਸ਼ਾਹੀ ਨਾਲ ਮਿਲ ਕੇ, ਸਿਆਸੀ ਲੋਕਾਂ ਨਾਲ ਮਿਲ ਕੇ 12 ਲੱਖ ਰੁਪਈਆ ਸਰਕਾਰੀ ਪੈਸੇ ਚੋਂ 70% ਰਾਸ਼ੀ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਉਹ ਠੱਗੀ ਮਾਰਦੇ। ਕਰ ਲੇ ਕੋਈ ਬਹਿ ਕੇ ਦਲੀਲ, ਆ ਜੇ ਕੋਈ ਬਹਿ ਕੇ ਗੱਲ ਕਰ ਲੇ ਸਾਡੇ ਨਾਲ, ਦਿਖਾਵੇ ਉਹ ਕਿੰਨਾ ਖਰਚਾ ਹੁੰਦਾ। ਅਸੀਂ ਬੈਠਣ ਨੂੰ ਤਿਆਰ ਹਾਂ, ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਅਸੀਂ ਜਥੇਬੰਦੀਆਂ ਵੱਲੋਂ ਬੈਠਣ ਨੂੰ ਤਿਆਰ ਹਾਂ ਵੀ ਆ ਜਾਓ, ਬਹਿ ਜਾਓ ਤੁਸੀਂ। ਕਿੰਨਾ ਪੈਸਾ ਸਰਕਾਰ ਵੱਲੋਂ ਆਇਆ, ਕਿੰਨਾ ਪੈਸਾ ਇਹ ਸੋਸਾਇਟੀ ਨੇ ਲਾਇਆ, ਇਹਨਾਂ ਨੇ ਕਿੱਥੋਂ ਪੈਸਾ ਲਿਆਂਦਾ, ਦੱਸੋ ਬੱਚਿਆਂ ਨੂੰ ਕੀ ਸਹੂਲਤਾਂ ਦਿੱਤੀਆਂ ਨੇ, ਦੱਸੋ ਬਿਲਡਿੰਗ ਤੇ ਕਿੰਨਾ ਖਰਚਾ ਹੋਇਆ, ਦੱਸੋ ਅਧਿਆਪਕਾਂ ਨੂੰ ਤਨਖਾਹਾਂ ਤੁਸੀਂ ਕਿੰਨੀਆਂ ਦਿੰਦੇ ਹੋ। ਇਹ ਤੁਹਾਡੀ ਨੀਤੀ ਦਾ ਹਿੱਸਾ ਹੈ। ਕੋਈ ਬਦਲਾਅ ਨਹੀਂ ਆਇਆ ਬਈ, ਉਹ ਜੀ ਕੁਛ ਹੀ ਹੋ ਰਿਹਾ ਹੈ, ਉਵੇਂ ਡਾਂਗ ਚੱਲ ਰਹੀ ਹੈ, ਉਵੇਂ ਝੂਠੇ ਪਰਚੇ ਕਹੇ ਪੈ ਰਹੇ ਨੇ। ਪਰ ਉਦੋਂ ਤਾਂ ਵੱਧ ਕੇ ਯਾਨੀ ਜ਼ਿੰਦਗੀ ਦੇ 45 ਸਾਲਾਂ ਦੇ ਵਿੱਚ ਪਹਿਲੀ ਵਾਰ ਮੈਂ ਇੱਕ ਮੁੱਖ ਮੰਤਰੀ ਦੇਖਿਆ ਜਿਹੜਾ ਉੱਠ ਕੇ ਬੇਵਕੂਫਾਂ ਵਾਂਗ ਭੱਜ ਗਿਆ ਵੀ ਮੈਂ ਤਾਂ ਗੱਲ ਹੀ ਨਹੀਂ ਕਰਨੀ ਤੁਹਾਡੇ ਨਾਲ। ਹੱਦ ਹੋ ਗਈ ਯਾਰ, ਕੋਈ ਇਹੋ ਜਿਹਾ ਸਿਆਸਤਦਾਨ ਵੀ ਹੁੰਦਾ। ਇੱਕ ਵਾਰ ਮੇਰੇ ਖਿਆਲ 'ਚ 2006 ਦੀ ਗੱਲ ਹੈ, ਸ਼ਾਇਦ ਨਾ 2004-5 ਦੀ ਗੱਲ ਹੈ, ਅਮਰਿੰਦਰ ਇਸ ਤਰ੍ਹਾਂ ਹੀ ਅਸੀਂ ਬਿਜਲੀ ਦੇ ਬਿੱਲ ਨਹੀਂ ਸੀ ਭਰੇ, ਉਹਦੇ ਨਾਲ ਗੱਲ ਹੋ ਰਹੀ ਸੀ, ਮੈਂ ਤੁਹਾਡੇ ਬਿਜਲੀ ਬਿੱਲ ਕਿਵੇਂ ਮਾਫ ਕਰ ਦਿਆਂ, ਜਿਹੜੇ ਲੋਕਾਂ ਨੇ ਭਰਤੇ ਉਹਨਾਂ ਦਾ ਕੀ ਕਸੂਰ ਹੈ। ਜਦੋਂ ਅਸੀਂ ਉਹਦੇ ਨਾਲ ਦਲੀਲ 'ਚ ਪਏ ਵੀ ਤੇਰੇ ਨਾਲ ਸਾਡੀ ਗੱਲ ਹੋਈ ਹੋਈ ਹੈ, ਇੱਥੇ ਤੱਕ ਸਾਡੀ ਗੱਲ ਆਈ ਹੋਈ ਹੈ, ਆਹ ਮਿੰਟਸ ਨੋਟ ਕੀਤੇ ਹੋਏ ਨੇ, ਤੂੰ ਹਾਂ ਪ੍ਰਵਾਨ ਕੀਤੀਆਂ ਹੋਈਆਂ ਗੱਲਾਂ ਨੇ, ਇਹ ਤੋਂ ਮੁੱਕਰ ਤੇ ਤਲਖੀ ਹੋ ਗਈ ਦੋਨਾਂ ਧਿਰਾਂ ਦੇ ਵਿੱਚ, ਉੱਠ ਕੇ ਭੱਜਣ ਲੱਗਿਆ। ਉੱਠ ਕੇ ਜਾਂਦਾ ਜਾਂਦਾ ਉਹ ਇੱਕ ਵਿਰਕ ਹੁੰਦਾ DIG ਦਾ, ਇੰਟੈਲੀਜੈਂਸੀ ਦਾ, ਉਹਨੂੰ ਥਾਪੀ ਜਿਹੀ ਦੇ ਕੇ ਕਹਿੰਦਾ ਮੈਂ ਤਾਂ ਚੱਲਿਆ, ਤੂੰ ਇਹਨਾਂ ਨਾਲ ਪਤਾ ਨਹੀਂ ਕੀ ਕਹਿ ਗਿਆ ਕੰਨ ਦੇ ਵਿੱਚ। ਉਹਨੇ ਸਾਨੂੰ ਟਿਕਾਇਆ, ਨਹੀਂ ਨਹੀਂ ਯਾਰ ਗੱਲ ਟੁੱਟੀ ਨਹੀਂ ਪ੍ਰਧਾਨ ਜੀ, ਗੱਲ ਆਪਾਂ ਦੁਬਾਰੇ ਕਰਾਂਗੇ। ਇਹਨੂੰ ਤਾਂ ਉਹ ਦਾਅ ਨਹੀਂ ਚੱਲਣਾ ਆਇਆ, ਕਿਉਂਕਿ ਮਾਸਟਰ ਦਾ ਹੀ ਮੁੰਡਾ ਹੈ, ਕਲਾਕਾਰ ਹੀ ਰਿਹਾ ਨਾ ਹੁਣ ਤੱਕ, ਐਦੂੰ ਬਾਅਦ ਤਾਂ ਕੁਛ ਜਾਣਦਾ ਨਹੀਂ ਸਿਆਸਤ ਬਾਰੇ। ਮਾਨ ਸਾਹਿਬ ਇਹ ਲੋਕ ਨੇ ਜਿਹੜਾ ਤੂੰ ਕਹਿੰਦਾ ਇਹ ਬਰਾਬਰ ਦੀ ਸਰਕਾਰ ਚਲਾਉਂਦੇ ਨੇ, ਤੇਰਾ ਇਹ ਮੰਨਣਾ ਕਿ ਇਹਨਾਂ ਤੋਂ ਵੱਡਾ ਕੋਈ ਨਹੀਂ, ਤੇਰਾ ਇਹ ਕਹਿਣਾ ਵੀ ਗਦਾਫੀ ਵੀ ਭੱਜਿਆ ਸੀ, ਗਦਾਫੀ ਨੂੰ ਪਤਾ ਰਾਹ ਨਹੀਂ। ਜੇ ਤੈਨੂੰ ਇੰਨਾ ਪਤਾ ਹੈ ਵੀ ਜਦੋਂ ਇਹ ਲੋਕ ਇਕੱਠੇ ਹੋ ਜਾਂਦੇ ਨੇ, ਇਹ ਗਦਾਫੀ ਨੂੰ ਵੀ ਭੱਜਣਾ ਪੈਂਦਾ, ਇਹ ਬੰਗਲਾਦੇਸ਼ ਦੀ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਭੱਜਣਾ ਪੈਂਦਾ, ਇੱਥੇ ਵੱਡੇ ਵੱਡੇ ਜਿਹੜੇ ਮੁਲਕਾਂ ਦੇ ਵਿੱਚ ਵੱਡੇ ਵੱਡੇ ਨਾਡੋ ਸਾਂ ਸੀ ਉਹਨਾਂ ਨੂੰ ਵੀ ਭੱਜਣਾ ਪਿਆ, ਤੇ ਤੂੰ ਫਿਰ ਕਿਹੜੇ ਬਾਗ ਦੀ ਮੂਲੀ ਆ ਭਾਈ? ਲੋਕਾਂ ਮੂਹਰੇ ਤੂੰ ਕਿਵੇਂ ਅੜ ਜਾਏਗਾ? ਠੀਕ ਆ, ਅਸੀਂ ਮੰਨਦੇ ਹਾਂ ਤੇਰਾ ਹੁਣ ਆਪਦੀ ਖੇਡ ਹੈ, ਸਾਡੀ ਆਪਦੀ ਖੇਡ ਹੈ, ਸਾਡਾ ਆਪਦਾ ਤਰੀਕਾ, ਤੇਰਾ ਆਪਦਾ ਤਰੀਕਾ ਹੈ। ਅਸੀਂ ਲੜਨ ਵੀ ਜਾਣਦੇ ਹਾਂ, ਭਿੜਨ ਵੀ ਜਾਣਦੇ ਹਾਂ, ਬਚਣ ਵੀ ਜਾਣਦੇ ਹਾਂ, ਸਾਨੂੰ ਹਰ ਗੱਲ ਆਉਂਦੀ ਹੈ। ਦਲੀਲ ਤੇ ਅਸੀਂ ਨਾ ਮੇਜ਼ ਤੇ ਹਾਰਦੇ ਹਾਂ, ਨਾ ਫੀਲਡ 'ਚ ਹਾਰਦੇ ਹਾਂ। ਸਾਡਾ ਇੱਕ ਤਰੀਕਾ, ਸਾਡੇ ਜਾਇਜ਼ੇ ਠੀਕ ਨੇ, ਸਾਡੀ ਅਸੈਸਮੈਂਟ ਠੀਕ ਹੈ। ਅਸੀਂ ਮੁੱਦੇ ਨੂੰ ਤੋਲ ਕੇ ਦੇਖਦੇ ਹਾਂ, ਐ ਤੋਲ ਕੇ ਵੀ ਇਹ ਮੁੱਦੇ 'ਚ ਵਜਨ ਕਿੰਨਾ ਹੈ, ਤੇ ਅਸੀਂ ਦਿਸ਼ਾ ਤੇ ਦੁਸ਼ਾ ਦਾ ਸੁਮੇਲ ਕਰਕੇ ਚੱਲਦੇ ਹਾਂ, ਫਿਰ ਉਹਦੇ ਹਿਸਾਬ ਨਾਲ ਹੀ ਅਸੀਂ ਫੈਸਲੇ ਲੈਂਦੇ ਹਾਂ। ਮਾਨ ਸਾਹਿਬ ਫਿਕਰ ਨਾ ਕਰ, ਘੱਟ ਨਹੀਂ ਤੋਲਦੇ, ਲਵਾਂਗੇ ਤੇਰੇ ਕੋਲੋਂ ਸਾਰਾ ਹਿਸਾਬ ਪਿੰਡੇ ਤੇ ਵੱਜੀਆਂ ਡਾਂਗਾਂ ਦਾ, ਲਵਾਂਗੇ ਸਾਰਾ ਹਿਸਾਬ ਸਾਡੀਆਂ ਕੁੜੀਆਂ ਦੀ ਕੀਤੀ ਹੋਈ ਬੇਇੱਜ਼ਤੀ ਦਾ। ਆ ਤੇਰੇ ਕੋਲ ਇੱਕ ਚਿੱਠੀ ਆ ਗਈ ਹੋਣੀ 700 ਬੁੱਧੀਜੀਵੀਆਂ ਦੀ, ਜਿਹਦੇ ਵਿੱਚ ਅਰੁੰਧਤੀ ਰਾਏ ਦਾ ਮੁੱਖ ਨਾਂ ਹੈ। 700 ਬੁੱਧੀਜੀਵੀਆਂ ਨੇ ਤੈਨੂੰ ਚਿੱਠੀ ਲਿਖੀ ਹੈ ਕਿ ਜਿਹੜੀ 5 ਤਰੀਕ ਨੂੰ ਗਿੱਲ ਥਾਣੇ ਦੇ ਮੂਹਰੇ ਘਟਨਾ ਵਾਪਰੀ ਹੈ, ਜਿਹੜੀ ਤੇਰੇ ਥਾਣੇ ਮਹਿਲਾ ਥਾਣੇਦਾਰ ਨੇ ਉਹ ਕੁੜੀਆਂ ਤੇ ਜ਼ਬਰ ਕੀਤਾ, ਜਿਹੜਾ ਜੋਗਿੰਦਰ ਸਿੰਘ ਥਾਣੇਦਾਰ ਨੇ ਡਿਊਟੀ ਦੇ ਵਿੱਚ ਕੁੜੀਆਂ ਨੂੰ ਮੰਦਾ ਬੋਲਿਆ, ਉਹਦਾ ਜਵਾਬ ਦਿਓ। ਤੁਸੀਂ ਉਹਨਾਂ ਤੇ ਕੀ ਕਾਰਵਾਈ ਕਰਦੇ ਹੋ? ਤੁਹਾਡੇ ਕੋਲੇ ਚਿੱਠੀ ਆਈ ਹੋਈ ਹੈ ਬਾਈ, ਉਹ ਜਵਾਬ ਮੰਗਾਂਗੇ ਅਸੀਂ ਹਰੇਕ ਮੋੜ ਤੇ, ਹਰੇਕ ਮੰਤਰੀ ਤੋਂ, ਹਰੇਕ ਤੇਰੇ MLA ਤੋਂ ਪੁੱਛਾਂਗੇ ਵੀ ਗੜੇਮਾਰੀ ਦਾ ਤੈਂ ਕੀ ਦਿੱਤਾ? ਆ ਫਸਲ ਸੜ ਗਈ ਦੇ ਵਿੱਚ ਦੋ ਕਿਸਾਨ, ਇੱਕ ਮਰ ਗਏ ਤੇ ਇੱਕ ਮਰਨ ਦੇ ਕਿਨਾਰੇ ਖੜਾ ਹੈ, ਦੱਸ ਤਾਂ ਉਹਨਾਂ ਨੂੰ ਕੀ ਦਿੱਤਾ ਬਾਈ ਹੁਣ ਤੱਕ? ਅਸੀਂ ਪੁੱਛਾਂਗੇ ਤੇਰੇ ਕੋਲੋਂ ਉਹ ਸਾਰੇ ਸਵਾਲ।
ਵੀ ਤੈਂ ਇੱਕ ਨਵ ਜੰਮੀ ਕੁੜੀ, 1.25 ਸਾਲ ਦੀ ਕੁੜੀ ਨੂੰ ਜੇਲ੍ਹ ਭੇਜਿਆ, ਤੈਂ ਇੱਕ 90 ਸਾਲ ਦੀ ਬੁੜੀ ਨੂੰ ਜੇਲ੍ਹ ਭੇਜਿਆ। ਤੈਨੂੰ ਸ਼ਰਮ ਨਹੀਂ ਆਈ ਤੇਰੇ ਪੁਲਿਸ ਮੁਲਾਜ਼ਮਾਂ ਨੂੰ, ਜਦੋਂ ਧੱਕੇ ਮਾਰ ਮਾਰ ਕੇ ਬੁੱਢੇ ਨੂੰ ਤੱਕ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾਇਆ ਜਾਂਦਾ? ਲਵਾਂਗੇ ਸਾਰੇ ਹਿਸਾਬ ਕਿਤਾਬ ਤੇਰੇ ਕੋਲ।